ਇਸ ਕਹਾਣੀ ਦਾ ਮੁੱਖ ਨੇਮ ਹੈ ਚਿੜੀ ਅਤੇ ਬਾਂਦਰ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਜੰਗਲ ਵਿੱਚ ਇੱਕ ਦਰੱਖਤ ਉੱਤੇ ਇੱਕ ਚਿੜੀ ਰਹਿੰਦੀ ਸੀ ਅਤੇ ਉਸ ਨੇ ਆਪਣਾ ਆਲ੍ਹਣਾ ਵੀ ਉਸ ਦਰੱਖਤ ਦੇ ਉੱਤੇ ਹੀ ਪਾਇਆ ਹੋਇਆ ਸੀ। ਇੱਕ ਵਾਰ ਬਹੁਤ ਹੀ ਕੜਾਕੇ ਦੀ ਠੰਡ ਪੈ ਰਹੀ ਸੀ ਅਤੇ ਇੰਨੇ ਨੂੰ ਤਿੰਨ ਬਾਂਦਰ ਆਏ ਅਤੇ ਉਸ ਦਰੱਖਤ ਥੱਲੇ ਬੈਠ ਗਏ ਜਿੱਥੇ ਉਸ ਚਿੜੀ ਨੇ ਆਪਣਾ ਆਲ੍ਹਣਾ ਪਾਇਆ ਹੋਇਆ ਸੀ। ਉਹ ਵੀ ਵਿਚਾਰੇ ਬਹੁਤ ਹੀ ਠਰ-ਠਰ ਕਰਦੇ ਸਨ ਕਿਉਂਕਿ ਠੰਡ ਬਹੁਤ ਹੀ ਜ਼ੋਰ ਨਾਲ ਪੈ ਰਹੀ ਸੀ। ਉਹ ਆਪਸ ਵਿੱਚ ਗੱਲਾਂ ਕਰਦੇ ਸਨ ਤੇ ਚਿੜੀ ਦੇਖ ਰਹੀ ਸੀ ਕਿ ਉਹ ਕਹਿ ਰਹੇ ਸਨ ਕਿ ਜੇ ਕਿਤੇ ਰੱਬ ਇੱਥੇ ਅੱਗ ਲਾ ਦੇਵੇ ਤਾਂ ਸਾਨੂੰ ਥੋੜ੍ਹਾ ਜਿਹਾ ਨਿੱਘ ਮਿਲ ਜਾਵੇ। ਫਿਰ ਇੱਕ ਬਾਂਦਰ ਦੀ ਨਿਗਾਹ ਉਸ ਦਰੱਖਤ ਦੇ ਸੁੱਕੇ ਪੱਤਿਆਂ 'ਤੇ ਪਈ ਅਤੇ ਉਹਨਾਂ ਨੇ ਦਰੱਖਤ ਹਿਲਾਉਣਾ ਸਟਾਰਟ ਕਰ ਦਿੱਤਾ ਤੇ ਉਹ ਪੱਤੇ ਝੜ ਕੇ ਦਰੱਖਤ ਦੇ ਥੱਲੇ ਡਿੱਗ ਪਏ ਅਤੇ ਉਹਨਾਂ ਨੇ ਇਕੱਠੇ ਕਰ ਲਏ ਅਤੇ ਉਹਨਾਂ ਨੇ ਇੱਕ ਢੇਰ ਲਾ ਲਿਆ ਅਤੇ ਉਹ ਕਹਿਣ ਲੱਗੇ ਕਿ ਹੁਣ ਇਸ ਨੂੰ ਆਪਾਂ ਅੱਗ ਕਿੱਦਾਂ ਲਾਈਏ। ਇੰਨੇ ਨੂੰ ਸ਼ਾਮ ਦਾ ਟਾਈਮ ਸੀ ਤੇ ਇੱਕ ਉਹਨਾਂ ਨੇ ਜੁਗਨੂੰ ਦੇਖਿਆ ਜਗਦਾ ਅਤੇ ਉਹਨਾਂ ਨੂੰ ਲੱਗਾ ਕਿ ਅੱਗ ਦੀ ਚੰਗਿਆੜੀ ਹੈ, ਆਪਾਂ ਇਸ ਨੂੰ ਫੜ ਲਈਏ ਤੇ ਆਪਾਂ ਉਸ ਢੇਰ ਦੇ ਵਿਚਾਲੇ ਰੱਖ ਦੇਵਾਂਗੇ ਤੇ ਢੇਰ ਨੂੰ ਅੱਗ ਲੱਗ ਜਾਵੇਗੀ, ਜਿਸ ਕਰਕੇ ਆਪਾਂ ਨੂੰ ਥੋੜ੍ਹਾ ਨਿੱਘ ਮਿਲ ਜਾਵੇਗਾ। ਪਰ ਉਹ ਜੁਗਨੂੰ ਨੂੰ ਫੜਨ ਲੱਗੇ ਅਤੇ ਉਹਨਾਂ ਇੱਕ ਬਾਂਦਰ ਨੇ ਜੁਗਨੂੰ ਨੂੰ ਫੜ ਲਿਆ ਅਤੇ ਉਹਨਾਂ ਨੇ ਉਸ ਪੱਤਿਆਂ ਦੇ ਢੇਰ ਵਿੱਚ ਉਸ ਨੂੰ ਰੱਖ ਦਿੱਤਾ, ਪਰ ਅੱਗ ਨਾ ਲੱਗੀ ਤੇ ਉਹ ਬਾਂਦਰ ਬਹੁਤ ਹੀ ਨਾਰਾਜ਼ ਹੋ ਗਏ। ਇਹ ਚਿੜੀ ਸਭ ਕੁਝ ਉੱਪਰ ਬੈਠੀ ਦੇਖ ਰਹੀ ਸੀ ਤੇ ਉਸ ਚਿੜੀ ਨੇ ਕਿਹਾ ਕਿ ਇਹ ਤਾਂ ਜੁਗਨੂੰ ਹੈ, ਇਹ ਤਾਂ ਰਾਤ ਵੇਲੇ ਹੀ ਜਗਦਾ ਹੈ, ਇਸ ਨਾਲ ਅੱਗ ਨਹੀਂ ਲੱਗੇਗੀ। ਤੁਸੀਂ ਜੇ ਅੱਗ ਲਾਉਣਾ ਚਾਹੁੰਦੇ ਹੋ ਤਾਂ ਦੋ ਪੱਥਰ ਲਓ ਅਤੇ ਪੱਥਰਾਂ ਨੂੰ ਰਗੜ ਕੇ ਅੱਗ ਲੱਗ ਜਾਵੇਗੀ। ਪਰ ਬਾਂਦਰ ਕਹਿਣ ਲੱਗੇ ਕਿ ਤੈਨੂੰ ਜ਼ਿਆਦਾ ਪਤਾ ਹੈ, ਤੂੰ ਸਾਨੂੰ ਨਾ ਸਿੱਖਿਆ ਦੇ। ਫਿਰ ਚਿੜੀ ਵਿਚਾਰੀ ਚੁੱਪ ਕਰ ਗਈ। ਫਿਰ ਉਹਨਾਂ ਨੇ ਜੁਗਨੂੰ ਨੂੰ ਜਦੋਂ ਪੱਤਿਆਂ ਦੇ ਹੇਠਾਂ ਰੱਖ ਦਿੱਤਾ ਤੇ ਉਹ ਫਿਰ ਉੱਡ ਗਿਆ ਅਤੇ ਜਿਸ ਕਰਕੇ ਉਹ ਬਾਂਦਰ ਫਿਰ ਬਹੁਤ ਹੀ ਗੁੱਸੇ ਵਿੱਚ ਆ ਗਏ ਅਤੇ ਚਿੜੀ ਫਿਰ ਬੋਲੀ ਕਿ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਤੁਸੀਂ ਦੋ ਪੱਥਰ ਰਗੜੋ ਅਤੇ ਉਸ ਨਾਲ ਅੱਗ ਪੈਦਾ ਹੋ ਜਾਵੇਗੀ। ਫਿਰ ਉਹ ਚਿੜੀ ਨੂੰ ਬੋਲਣ ਲੱਗੇ ਕਿ ਤੂੰ ਚੁੱਪ ਕਰ ਜਾ, ਤੈਨੂੰ ਬਹੁਤ ਪਤਾ ਹੈ। ਸਿੱਖਿਆ: ਇਸ ਕਹਾਣੀ ਵਿੱਚ ਸਾਨੂੰ ਇਹੀ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਮੂਰਖ ਬੰਦੇ ਨੂੰ ਆਪਣੀ ਅਕਲ ਜਾਂ ਕੋਈ ਸਲਾਹ ਨਹੀਂ ਦੇਣੀ ਚਾਹੀਦੀ। ਫਿਰ ਉਹਨਾਂ ਬਾਂਦਰਾਂ ਨੇ ਉਸ ਦਰੱਖਤ ਨੂੰ ਜ਼ੋਰ ਨਾਲ ਹਿਲਾਇਆ ਤੇ ਚਿੜੀ ਵੀ ਵਿਚਾਰੀ ਥੱਲੇ ਡਿੱਗ ਪਈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।